ਪੰਜਾਬੀਓ ਜਾਗੋ, ਪੰਜਾਬੀਓ ਜਾਗੋ, ਪੰਜਾਬੀਓ ਜਾਗੋ, ਪੰਜਾਬੀਓ ਜਾਗੋ। नशे चिट्टे के दलालों को, नशे चिट्टे के दलालों को, नशे चिट्टे के लीडर दलालों को, नशे चिट्टे के लीडर दलालों को, नशे चिट्टे के लीडर दलालों को।
ਰੋਡ ਸ਼ੋਅ ਕੀਤਾ ਜਾ ਰਿਹਾ, ਕੀ ਕਹਿਣਾ ਚਾਹੋਗੇ?
मैं एनजीओ की मेंबर हूँ, मेरा नाम रिया ठाकुर है। जैसे मेरे सर, हम यहाँ पे चौथी रैली कर रहे हैं। पहली रैली हमारी कंपनी गार्डन में थी, दूसरी नेहरू कॉम्प्लेक्स में। मैं यही कहना चाहती हूँ, लड़के तो छोड़ो नशा कर रहे हैं, ठीक है ना, लड़कियाँ भी नशा कर रही हैं। मैं भी एक लड़की हूँ, अगर लड़कियाँ नशा करेंगी तो हमारी जनरेशन कैसे बढ़ेगी, ठीक है ना? एक लड़की की शादी होनी है एक लड़के के साथ, तो फिर वो पीढ़ी कैसे आगे बढ़ेगी? मैं यही कहना चाहती हूँ कि पंजाब में नशा इतनी तेज़ी से फैल चुका है ना, आज भी एक वीडियो अपलोड हुई है हमें, जहाँ पे एक चूड़ा पहने लड़की ने एकदम से चिट्टा खाया और वो एकदम से रोड में ऐसे खड़ी पड़ी है, उसको कोई होश नहीं है। देखो यहाँ पे हो क्या रहा है, हमारा पंजाब कहाँ चले गया? पहले तो लड़कियाँ घर में रहती, ठीक है ना, उनको तो कुछ पता ही नहीं होता था शराब क्या होती है, ये नशा क्या होता है। आजकल स्कूल क्या, कॉलेजेस क्या, यूनिवर्सिटी क्या, हर जगह पे नशा है। हर लड़की को पता है कि नशा क्या चीज़ है। नशा एक जहरीला पदार्थ है जो हमारे सीधा अंदर जाता है, हमारी बॉडी को तो ख़राब करता ही है और हमारे दिमाग को भी इतना ख़राब कर देता है ना कि नशे में हमें कुछ भी पता नहीं चलता कि हम क्या कर रहे हैं। इसलिए मैं यही कहना चाहूँगी, यहाँ पे जो चोरियाँ होती हैं, जो लड़के नशा करके मोबाइल छीन रहे हैं, स्नैचिंग कर रहे हैं, वो सिर्फ एक नशे के कारण है। मेरी तरफ से यही मैसेज है, हम यहाँ पे सबको मैसेज देने आए हैं, सब माओं को खास करके, सब भाइयों को, बहनों को मेरी तरफ से यही मैसेज है कि प्लीज़ अपने देश का सुधार कीजिए, नशा मत कीजिए, जिम जाइए, अच्छी डाइट खाइए। जिम किस लिए है? हर जगह पे जिम है, आजकल तो गाँव में भी जिम है। आप जिम जाओ, अच्छी डाइट खाओ तो अच्छे रहो, ठीक है? मैं यही कहना चाहती हूँ, पंजाबियों जागो, नशा त्यागो, पंजाबियों जागो, नशा त्यागो।
ਜਾ ਕੇ ਨਸ਼ਾ ਮੁਕਤੀ ਚੇਤਨਾ ਲਹਿਰ ਦੇ ਹੇਠ ਪਿਛਲੇ 35 ਸਾਲ ਤੋਂ ਆਪਣੇ ਫਿਕਰਮੰਦ ਲੋਕਾਂ ਦੇ ਸਹਿਯੋਗ ਦੇ ਨਾਲ। ਨਸ਼ੇ ਛੱਡੋ, ਨਸ਼ੇ ਛੱਡੋ,
ਪੰਜਾਬੀਓ ਜਾਗੋ,
ਨਸ਼ੇ ਤਿਆਗੋ।
ਜਿਹੜੀ ਰੈਲੀ ਕੱਢੀ ਜਾ ਰਹੀ ਹੈ, ਕੀ ਕਹਿਣਾ ਚਾਹੋਗੇ?
ਪੰਜਾਬੀਓ ਜਾਗੋ, ਨਸ਼ੇ ਤਿਆਗੋ। ਨਸ਼ੇੜੀ ਕਿਸੇ ਨੂੰ ਕਹਿਣ ਨਹੀਂ ਦੇਣਾ, ਪੰਜਾਬ ਵਿੱਚ ਨਸ਼ਾ ਰਹਿਣ ਨਹੀਂ ਦੇਣਾ। ਇਸ ਤਰਜ਼ ਤੇ ਜਾਗਦਾ ਜ਼ਮੀਰ ਪਿਛਲੇ 8-10 ਸਾਲ ਤੋਂ ਪੰਜਾਬ ਦੀ ਜਨਤਾ ਨੂੰ ਜਾਗਰੂਕ ਕਰਦੀ ਆ ਰਹੀ ਏ, ਪੰਜਾਬ ਦੇ ਲੀਡਰਾਂ ਨੂੰ ਜਲੀਲ ਕਰਦੀ ਆ ਰਹੀ ਏ, ਜਿਹੜੇ ਨਸ਼ੇ ਵਿੱਚ ਭਾਈਵਾਲ ਨੇ।
ਪਿਛਲੇ 15 ਸਾਲ ਤੋਂ ਲਗਭਗ ਪੰਜਾਬ ਵਿੱਚ ਜਿਹੜਾ ਨਸ਼ਾ ਹੈ, ਘਰ ਕਰ ਗਿਆ। ਇਹ ਨਸ਼ਾ ਉਹਨਾਂ ਸੱਪ ਸਪੋਲੇ ਬਿੱਛੂ ਲੀਡਰਾਂ ਦੀ ਦੇਣ ਹੈ, ਜਿਨ੍ਹਾਂ ਨੇ ਕੁਝ ਮਾਇਆ ਦੀ ਲੋਭੀ ਹੋ ਕੇ ਪੰਜਾਬ ਨੂੰ ਚਿੱਟੀ ਚਾਦਰ ਵਿੱਚ ਲਪੇਟਤਾ, ਪੰਜਾਬ ਨੂੰ ਤਬਾਹੀ ਵੱਲ ਤੋਰਤਾ। ਆਤੰਕਵਾਦ ਦੇ ਦੌਰ ਤੋਂ ਬਾਅਦ ਪੰਜਾਬ ਚਿੱਟੇ ਦੀ ਚਾਦਰ ਵਿੱਚ ਘਿਰ ਗਿਆ ਹੈ। ਪੰਜਾਬ ਦੀਆਂ ਮਾਵਾਂ ਦੇ ਪੁੱਤ ਆਪਣੀਆਂ ਜਾਨਾਂ ਗਵਾ ਰਹੇ ਨੇ। ਚਿੱਟਾ ਲੈ ਕੇ ਜਿਹਨੂੰ ਇਹਦੀ ਆਦਤ ਪੈ ਜਾਂਦੀ ਏ, ਉਹਦੇ ਚੋਂ ਬਚਾਉਣਾ ਮੁਸ਼ਕਲ ਹੋ ਜਾਂਦਾ ਹੈ। ਡੀਐਡਿਕਸ਼ਨ ਸੈਂਟਰਾਂ 'ਚ ਵੀ ਮਾੜਾ ਹਾਲ ਹੈ। ਨਸ਼ਾ ਜਿਹੜਾ ਹੈਗਾ ਹੈ, ਅੱਜ ਸਾਡੇ ਪੰਜਾਬ ਦੇ ਘਰ ਘਰ ਵੜ ਚੁੱਕਾ ਹੈ। ਅਸੀਂ ਸਮੇਂ-ਸਮੇਂ ਦੀਆਂ ਸਰਕਾਰਾਂ ਨੂੰ ਅਗਾਹ ਕਰਦੇ ਆਏ ਹਾਂ, ਸਮੇਂ-ਸਮੇਂ ਦੇ ਜਿਹੜੇ ਮੁੱਖ ਮੰਤਰੀ ਏ, ਉਹਨਾਂ ਨੂੰ ਹੱਥ ਜੋੜ ਕੇ ਬੇਨਤੀ ਕਰਦੇ ਆਏ ਹਾਂ। ਕੈਪਟਨ ਸਾਹਿਬ ਨੇ ਗੁਟਕਾ ਸਾਹਿਬ ਦੀ ਸਹੁੰ ਖਾ ਲਈ ਸੀ ਵੀ ਮੈਂ 2 ਹਫ਼ਤੇ ਨਸ਼ਾ ਖਤਮ ਕਰ ਦਾਂਗਾ। ਜਦੋਂ 2 ਸਾਲ ਬਾਅਦ ਪਤਾ ਲੱਗਾ, ਜਿੰਨੀਆਂ ਵੀ ਨਸ਼ੇ ਦੀਆਂ ਵੱਡੀਆਂ ਖੇਪਾਂ ਸੀ, ਉਹ ਇਹਨਾਂ ਕਾਂਗਰਸੀ ਲੀਡਰਾਂ ਦੇ ਘਰੋਂ ਨਿਕਲੀਆਂ, ਇਹਨਾਂ ਦੀਆਂ ਭਾਈਵਾਲੀਆਂ ਸੀ। ਉਸ ਤੋਂ ਪਹਿਲਾਂ ਅਕਾਲੀ ਦਲ ਨੇ ਕੀ ਕੀਤਾ? ਉਹਨੇ ਵੀ ਨਸ਼ੇ ਦੇ ਵਿੱਚ ਕਾਫੀ ਵਿਸਤਾਰ ਕੀਤਾ। ਅਕਾਲੀ ਦਲ ਦੇ ਵੀ ਕਈ ਲੀਡਰ ਚਿੱਟੇ 'ਚ ਸ਼ਾਮਲ ਪਾਏ ਗਏ। ਜੇ ਆਮ ਆਦਮੀ ਪਾਰਟੀ ਦੀ ਸਰਕਾਰ ਆਈ, ਉਹਨਾਂ ਵਾਅਦਾ ਕੀਤਾ ਸੀ ਵੀ 2 ਮਹੀਨੇ ਨਸ਼ਾ ਖਤਮ ਕਰਾਂਗੇ, ਪਰ 2.25 ਸਾਲ ਹੋ ਗਏ ਆ, 2 ਸਾਲ 3 ਮਹੀਨੇ 4 ਦਿਨ ਹੋ ਚੁੱਕੇ ਆ। ਭਗਵੰਤ ਮਾਨ ਜੀ ਬਹੁਤ ਵਧੀਆ ਸੀਐਮ ਨੇ, ਬਹੁਤ ਐਫਰਟ ਕਰ ਰਹੇ ਨੇ, ਅਸੀਂ ਉਹਨਾਂ ਨੂੰ ਸਲੂਟ ਕਰਦੇ ਹਾਂ। ਪਰ ਮਾਨ ਸਾਹਿਬ, ਤੁਹਾਡੇ ਇਕੱਲੇ ਐਫਰਟ ਪੰਜਾਬ ਵਿੱਚੋਂ ਚਿੱਟੇ ਦੇ ਕੋਹੜ ਨੂੰ ਖਤਮ ਨਹੀਂ ਕਰ ਸਕਦੇ। ਤੁਹਾਡੇ ਨਾਲ ਜਿਹੜੀਆਂ 91 ਪੌੜੀਆਂ ਹੈ, ਉਹਨਾਂ ਨੂੰ ਵੀ ਅਗਾਹ ਕਰੋ, ਉਹ ਵੀ ਚਿੱਟੇ ਦਾ ਜਿਹੜਾ ਕਾਰੋਬਾਰੀ ਹੈਗੇ ਆ, ਉਹਨਾਂ ਦੇ ਖਿਲਾਫ ਕਾਰਵਾਈ ਕਰਨ। ਕਿਸੇ ਵੀ ਹਲਕੇ 'ਚ ਪੰਜਾਬ ਦੇ ਕੋਈ ਵੀ ਐਮਐਲਏ ਚਿੱਟੇ ਦਾ ਵਿਰੋਧ ਨਹੀਂ ਕਰ ਰਿਹਾ। ਤੁਸੀਂ ਕਿਹਾ ਸੀ ਜਿਹੜੇ ਹਲਕੇ 'ਚ ਨਸ਼ਾ ਫੜਿਆ ਜਾਏਗਾ, ਉੱਥੋਂ ਦੇ ਐਮਐਲਏ ਨੂੰ ਸਵਾਲ ਪੁੱਛਿਆ ਜਾਏਗਾ, ਉੱਥੋਂ ਦਾ ਐਸਐਚਓ ਸਸਪੈਂਡ ਕੀਤਾ ਜਾਏਗਾ। ਅੰਮ੍ਰਿਤਸਰ ਦੇ 18 ਐਸਐਚਓ, 18 ਹਲਕੇ ਆ, 18 ਥਾਣੇ ਆ। ਦੱਸੋ ਕਿਹੜੇ ਥਾਣੇ 'ਚ ਨਸ਼ਾ ਨਹੀਂ ਫੜਿਆ ਜਾ ਰਿਹਾ? ਕਿਹੜੇ ਥਾਣਿਆਂ ਦੇ ਹਲਕੇ 'ਚ ਲੋਕੀ ਨਸ਼ੇ ਨਾਲ ਨਹੀਂ ਮਰ ਰਹੇ? ਇਸ ਕਰਕੇ ਮੈਂ ਪੰਜਾਬ ਪੁਲਿਸ ਦੇ ਡੀਜੀਪੀ ਨੂੰ, ਅੰਮ੍ਰਿਤਸਰ ਦੇ ਪੁਲਿਸ ਕਮਿਸ਼ਨਰ ਨੂੰ, ਸਾਰੇ ਪੁਲਿਸ ਅਧਿਕਾਰੀਆਂ ਨੂੰ ਹੱਥ ਜੋੜ ਕੇ ਬੇਨਤੀ ਕਰਦਾ ਵਾਂ, ਅਤੀਤ ਤੋਂ ਕੁਝ ਸਿੱਖ ਲਓ। ਇਹ ਜਿਹੜਾ ਚਿੱਟੇ ਦਾ ਕਾਰੋਬਾਰ ਜੇ ਵੱਧ ਗਿਆ ਤੇ ਸਾਡੇ ਬੱਚਿਆਂ ਨੂੰ ਪਹਿਲਾਂ ਲੱਗਣਾ ਜੇ। ਗੂਗਲ ਤੇ ਸਰਚ ਕਰ ਲਓ, ਜਿੰਨੇ ਵੀ ਡੀਐਡਿਕਸ਼ਨ ਸੈਂਟਰ ਹੈਗੇ ਆ, ਉੱਥੇ ਸਭ ਤੋਂ ਵੱਧ ਪੰਜਾਬ ਪੁਲਿਸ ਦੇ ਮੁੰਡੇ ਹੈਗੇ ਜੇ। ਇਸ ਕਰਕੇ ਹੁਣ ਹੀ ਸੁਧਰ ਜਾਓ, ਨਹੀਂ ਤੇ ਸਿਧਰ ਜਾਓਗੇ। ਲੀਡਰੋ, ਤੁਸੀਂ ਵੀ ਸੁਧਰ ਜਾਓ। ਜਿਹੜੇ ਆ ਤੁਸੀਂ ਮਾਇਆ ਲੋਭੀ ਬਣੇ ਜੇ, ਇਹ ਲੋਭ ਛੱਡੋ। ਜੇਕਰ ਤੁਹਾਡਾ ਯੁਵਾ ਹੀ ਨਹੀਂ ਬਚੇਗਾ, ਜੇਕਰ ਸਾਡੇ ਬੱਚੇ ਨਹੀਂ ਬਚਣਗੇ, ਤੇ ਲੀਡਰੋ ਕਿੱਥੇ ਰਾਜ ਕਰੋਗੇ, ਪੈਸਾ ਕਿੱਥੇ ਵਰਤੋਗੇ? ਇਸ ਤੋਂ ਇਲਾਵਾ ਮੈਂ ਪੰਜਾਬ ਦੇ ਕਿਸਾਨਾਂ ਨੂੰ, ਦੇਸ਼ ਦੇ ਅੰਨਦਾਤਾ ਨੂੰ ਹੱਥ ਜੋੜ ਕੇ ਬੇਨਤੀ ਕਰਦਾ ਵਾਂ ਵੀ ਜਿਹੜੇ ਪਿੰਡਾਂ 'ਚ ਲੀਡਰ ਆਉਂਦੇ ਨੇ, ਉਹਨਾਂ ਨੂੰ ਪੁੱਛੋ ਵੀ ਤੁਸੀਂ ਨਸ਼ੇ ਦੇ ਖਿਲਾਫ ਕੀ ਕੀਤਾ। ਤੁਹਾਡੀ ਐਮਐਸਪੀ ਦੀ ਮੰਗ ਜਾਇਜ਼ ਹੈ, ਤੁਹਾਡੀ ਜਿਹੜੀ ਮੰਗ ਹੈ ਲੋਨ ਮਾਫੀ ਦੀ, ਅਸੀਂ ਉਹਨੂੰ ਵੀ ਜਾਇਜ਼ ਮੰਨਣ ਨੂੰ ਤਿਆਰ ਆ। ਪਰ ਵੀਰੋ, ਲੋਨ ਮਾਫੀ ਦਾ ਫਾਇਦਾ ਤਦ ਹੋਏਗਾ ਜੇ ਸਾਡੇ ਬੱਚੇ ਜਿੰਦਾ ਰਹਿਣਗੇ। ਐਮਐਸਪੀ ਤਦ ਲਾਂਗੇ ਜੇਕਰ ਸਾਡੇ ਬੱਚੇ ਜਿੰਦਾ ਰਹਿਣਗੇ। ਜੇਕਰ ਪਿੰਡਾਂ 'ਚ ਚਿੱਟਾ ਘਰ ਘਰ ਚਲਾ ਗਿਆ, ਸਾਡੇ ਬੱਚੇ ਚਿੱਟੇ ਦੀ ਚਪੇਟ ਚ ਆ ਗਏ ਤੇ ਅਸੀਂ ਐਮਐਸਪੀ ਲੈ ਕੇ ਕੀ ਕਰ ਲਾਂਗੇ? ਸੋ ਮੈਂ ਸਾਰੇ ਦੇਸ਼ ਦੇ ਅੰਦਰ ਤੁਹਾਨੂੰ ਬੇਨਤੀ ਕਰਦਾ ਵਾਂ, ਅਸੀਂ ਤੁਹਾਡੇ ਨਾਲ ਆ, ਹਰ ਲੜਾਈ 'ਚ ਤੁਹਾਡੇ ਨਾਲ ਆ, ਪਰ ਸਾਡੀ ਜਿਹੜੀ ਇਸ ਵੇਲੇ ਪੰਜਾਬ ਦੀ ਪਹਿਲੀ ਮੰਗ ਹੈ, ਚਿੱਟਾ ਮੁਕਤ ਪੰਜਾਬ ਉਹ ਬਣਾਓ। ਜੈ ਹਿੰਦ, ਨਮਸਕਾਰ, ਸਤਿ ਸ਼੍ਰੀ ਅਕਾਲ।
ਮੁਕਤੀ ਚੇਤਨਾ ਲਹਿਰ, ਜਿਸ ਦੇ ਤੀਜੇ ਪੜਾਅ ਦੇ ਚੱਲਦਿਆਂ ਜਾਗਦਾ ਜਮੀਰ ਸਮਾਜ ਭਲਾਈ ਸੰਸਥਾ ਪੰਜਾਬ, ਉਹਨਾਂ ਦੇ ਮੁੱਖ ਸੇਵਾਦਾਰ ਸੁਭਾਸ਼ ਸਿੰਘ, ਉਹਨਾਂ ਦੇ ਨਾਲ ਸਾਡੇ ਸੁਖਜਿੰਦਰ ਸਿੰਘ ਮਾਹੂ ਜੀ, ਮਾਝਾ ਜ਼ੋਨ ਦੇ ਪ੍ਰਧਾਨ, ਤੇ ਹੋਰ ਜਿੰਨੇ ਵੀ ਸਾਡੇ ਫਿਕਰਮੰਦ ਲੋਕ ਨੇ, ਖਾਸ ਕਰਕੇ ਰੱਬ ਦਾ ਰੂਪ ਸਾਡੀਆਂ ਮਾਵਾਂ, ਸਾਡੀਆਂ ਭੈਣਾਂ, ਜੋ ਆਪਣੇ ਰੁਜ਼ਗਾਰ ਦੇ ਨਾਲ ਨਾਲ ਅੱਜ ਤੁਹਾਡੇ ਸਾਰਿਆਂ ਦੇ ਵਿੱਚ ਤੁਹਾਡੇ ਮਾਧਿਅਮ ਰਾਹੀਂ ਉਹਨਾਂ ਲੋਕਾਂ ਨੂੰ ਅਪੀਲ ਕਰਨ ਤੇ ਉਹਨਾਂ ਭੈਣ ਭਰਾਵਾਂ ਨੂੰ ਜਾਗਰੂਕ ਕਰਨ, ਜਿਹੜੇ ਲੋਕ ਨਸ਼ਾ ਵੇਚ ਰਹੇ ਨੇ, ਵਿਕਾ ਰਹੇ ਨੇ ਤੇ ਜਿਹੜੇ ਨਸ਼ਾ ਪੀ ਕੇ ਸਮਾਜ ਚੋਂ ਸਮੇਂ ਤੋਂ ਪਹਿਲਾਂ ਅਲਵਿਦਾ ਕਹਿ ਰਹੇ ਨੇ। ਸੋ ਇੱਕੋ ਹੀ ਅਪੀਲ ਆ ਸਾਡੀ ਕਿ ਜਿੱਥੇ ਅਸੀਂ ਘਰ ਦੀ ਦਹਿਲੀਜ਼ ਦੇ ਅੰਦਰ ਸਾਰਾ ਕੁਝ ਸਿਸਟਮ 'ਚ ਰੱਖਦੇ ਆ ਕਿ ਕਿੰਨੀ ਤਰੀਕ ਨੂੰ ਸਾਡੇ ਘਰ 'ਚ ਰਾਸ਼ਨ ਮੁੱਕਣਾ ਆ, ਸਾਡੇ ਘਰ 'ਚ ਇੱਕ ਦਿਨ ਦਾ ਦੁੱਧ ਕਿੰਨਾ ਲੱਗਦਾ ਆ, ਸਾਡੇ ਘਰ 'ਚ ਆਮਦਨ ਕਿੰਨੀ ਆ, ਖਰਚੇ ਕਿੰਨੇ ਆ, ਅਸੀਂ ਫਿਕਰਮੰਦ ਹੁੰਨੇ ਆ। ਪਰ ਸਭ ਤੋਂ ਵੱਡਾ ਮਸਲਾ ਆ ਨਸ਼ੇ ਦਾ। ਜੇ ਸਾਡੀ ਜਵਾਨੀ ਨਾ ਰਹੀ ਤੇ ਕੁਝ ਵੀ ਨਹੀਂ ਰਹਿਣਾ। ਸੋ ਇੱਕੋ ਹੀ ਅਪੀਲ ਆ, ਜਿਹੜੇ ਅਜੇ ਤੱਕ ਵੀ ਜਾਗਰੂਕ ਨਹੀਂ ਹੋਏ, ਲਾਲਚ ਵਸ ਹੋ ਕੇ ਨਸ਼ੇ ਵੇਚ ਰਹੇ ਆ, ਵਿਕਾ ਰਹੇ ਆ, ਉਹਨਾਂ ਨੂੰ ਅਪੀਲ ਆ ਕਿ ਕਿਤੇ ਉਸ ਪੰਨਿਆਂ ਵਿੱਚ ਦਰਜ ਹੋ ਕੇ ਕਿਤੇ ਹਾਸ਼ੀਏ ਤੇ ਨਾ ਚੱਲ ਜਿਓ ਕਿ ਜਿਹੜੇ ਬਾਅਦ ਚ ਤੁਹਾਡੀਆਂ ਆਉਣ ਵਾਲੀਆਂ ਪੀੜ੍ਹੀਆਂ ਸਦਾ ਮਾਫੀਆਂ ਮੰਗਦੇ ਰਹਿਣ। ਤੁਹਾਡੀ ਜ਼ਿੰਦਗੀ ਦੇ ਵਿੱਚ ਤੁਹਾਡਾ ਇੱਕ ਇੱਕ ਚੁੱਕਿਆ ਕਦਮ ਤੁਹਾਡੀਆਂ ਸੱਤ ਪੀੜ੍ਹੀਆਂ ਤੇ ਅਸਰ ਪਾਉਂਦਾ। ਸ਼੍ਰੀ ਹਰਿਮੰਦਰ ਸਾਹਿਬ ਤੇ ਹਮਲਾ ਹੋਇਆ ਸੀ 84 ਚ, ਅੱਜ ਤੱਕ ਉਹਨਾਂ ਦਾ ਪਰਿਵਾਰ ਮਾਫੀਆਂ ਮੰਗ ਰਿਹਾ ਤੇ ਆਪਣੇ ਆਪ ਤੋਂ ਦਾਗ ਨਹੀਂ ਧੋ ਸਕਿਆ। ਸੋ ਇਸ ਕਰਕੇ ਇਹੋ ਜਿਹੀਆਂ ਉਦਾਹਰਨਾਂ ਤੋਂ ਸਿੱਖੋ ਕਿ ਜੇਕਰ ਤੁਸੀਂ ਸਮਾਜ ਨੂੰ ਖਤਮ ਕਰਨ ਵਾਸਤੇ ਆਪਣੇ ਲਾਲਚ ਵਸ ਹੋ ਕੇ ਨਸ਼ਾ ਵੇਚਿਆ ਵਕਾਇਆ ਤੇ ਤੁਸੀਂ ਇੱਕ ਦਿਨ ਦੁਨੀਆ ਤੋਂ ਖਤਮ ਹੋ ਜਾਣਾ, ਪਰ ਤੁਹਾਡੀਆਂ ਪੀੜ੍ਹੀਆਂ ਮੂੰਹ ਵਿਖਾਉਣ ਜੋਗੀਆਂ ਨਹੀਂ ਰਹਿਣਗੀਆਂ। ਸੋ ਆਓ ਜ਼ਿੰਮੇਵਾਰ ਬਣੀਏ, ਇਹ ਕਹਿ ਕੇ ਪੱਲਾ ਨਾ ਝਾੜੀਏ ਕਿ ਸਾਨੂੰ ਕੋਈ ਫਰਕ ਨਹੀਂ ਪੈਂਦਾ, ਪਰ ਯਾਦ ਰੱਖਿਓ, ਜੰਗਲ ਦੀ ਅੱਗ ਜੰਗਲ ਚੋਂ ਹੁੰਦੀ ਹੋਈ ਸਾਡੇ ਪਿੰਡ, ਸ਼ਹਿਰ, ਗਲੀਆਂ, ਮੁਹੱਲੇ, ਜਦੋਂ ਸਾਡੇ ਘਰ ਚ ਆਈ ਤੇ ਸਾਡੇ ਕੋਲ ਬਾਲਟੀ ਚੁੱਕ ਕੇ ਬੁਝਾਉਣ ਦਾ ਟਾਈਮ ਨਹੀਂ ਹੋਣਾ। ਫਿਰ ਅਸੀਂ ਸਮਾਜ ਚੋਂ ਬੇਵਕਤ ਮੌਤ ਆਪਣੇ ਮੂੰਹ ਦੇ ਉੱਤੇ ਕਾਲਖ ਮਲ ਕੇ ਦੁਨੀਆ ਤੋਂ ਦੂਰ ਹੋ ਜਾਣਾ। ਸੋ ਲੋਕ ਕਹਿੰਦੇ ਨੇ ਕਿ ਅਸੀਂ ਕੀ ਲੈਣਾ, ਸਾਡੇ ਇੱਕ ਵਾਰ ਬੋਲਣ ਦੇ ਨਾਲ ਨਸ਼ਾ ਖਤਮ ਨਹੀਂ ਹੋਣਾ। ਇਹਨਾਂ ਮਾਵਾਂ ਨੂੰ ਪੁੱਛੋ ਜਿਹੜੀਆਂ ਅੱਜ ਗਰਮੀ ਦੇ ਵਿੱਚ ਆਪਣੀਆਂ ਜ਼ਿੰਮੇਵਾਰੀਆਂ ਨੂੰ ਸਮਝਦੇ ਹੋਈਆਂ ਤਖਤੀਆਂ ਚੁੱਕ ਕੇ ਇੱਕੋ ਹੀ ਹੋਕਾ ਦੇ ਰਹੀਆਂ ਨੇ ਕਿ ਸਾਨੂੰ ਰਾਸ਼ਨ, ਕਣਕ, ਪੈਨਸ਼ਨਾਂ ਨਹੀਂ ਚਾਹੀਦੀਆਂ, ਸਾਨੂੰ ਸਾਡੀਆਂ ਕੁੱਖਾਂ ਹਰੀਆਂ ਚਾਹੀਦੀਆਂ ਨੇ। ਸੋ ਸਾਡੇ ਪੁੱਤ ਸਾਨੂੰ ਚਾਹੀਦੇ ਨੇ। ਤੇ ਮੈਂ ਅਖੀਰ 'ਚ ਬੇਨਤੀ ਕਰਾਂ, ਜਿਹੜੇ ਲੋਕ ਇਹ ਕਹਿ ਕੇ ਪੱਲਾ ਝਾੜਦੇ ਨੇ ਕਿ ਸਾਡੇ ਆਵਾਜ਼ ਚੁੱਕਣ ਨਾਲ ਕੁਝ ਨਹੀਂ ਹੋਣਾ, ਉਹ ਚੇਤਾ ਰੱਖ ਲਿਓ ਕਿ ਜਿਵੇਂ ਇੱਕ ਚਿੜੀ ਅੱਗ ਲੱਗੀ ਸੀ ਕਿਤੇ ਤੇ ਪਾਣੀ ਚੁੰਝ 'ਚ ਭਰ ਕੇ ਉਹ ਅੱਗ ਤੇ ਪਾਉਂਦੀ ਜਾਂਦੀ, ਪਾਉਂਦੀ ਜਾਂਦੀ, ਤੇ ਕੁਝ ਲੋਕ ਉੱਥੇ ਮੂਰਖ, ਜਿਹੜੇ ਮੂਰਖ ਸੀ, ਉਹ ਖੜੇ ਪੁੱਛਣ ਲੱਗੇ, ਕਹਿੰਦੇ, "ਤੂੰ ਇਹ ਕੀ ਕਰਦੀ ਆ?" ਕਹਿੰਦੀ, "ਮੈਂ ਅੱਗ ਬੁਝਾਉਣੀ ਆ।" ਕਹਿੰਦੇ, "ਤੇਰੇ ਚਮਚ ਕੁ ਪਾਣੀ ਨਾਲ ਅੱਗ ਬੁਝ ਜੂਗੀ?" ਕਹਿੰਦੀ, "ਮੈਨੂੰ ਪਤਾ ਨਹੀਂ ਅੱਗ ਕਿੱਦਣ ਬੁਝਣੀ ਆ, ਬੁਝੇ ਭਾਵੇਂ ਨਾ ਬੁਝੇ, ਪਰ ਅੱਗ ਬੁਝਾਉਣ ਵਾਲਿਆਂ 'ਚ ਮੇਰਾ ਨਾਂ ਜ਼ਰੂਰ ਲਿਖਿਆ ਜਾਊਗਾ।" ਸੋ ਜਿੰਨੇ ਜੋਗੇ ਵੀ ਹੈਗੇ ਜੇ, ਆਓ, ਜੇ ਤੁਸੀਂ ਤਖਤੀਆਂ ਫੜ ਸਕਦੇ, ਸਾਡੇ ਨਾਲ ਤਖਤੀਆਂ ਫੜ ਕੇ ਚੱਲੋ। ਜੇਕਰ ਤੁਸੀਂ ਡੋਰ ਟੂ ਡੋਰ ਜਾ ਕੇ ਜਾਗਰੂਕ ਕਰ ਸਕਦੇ, ਜਾਗਰੂਕ ਕਰੋ। ਜੇਕਰ ਤੁਸੀਂ ਕਿਸੇ ਧੀ ਪੁੱਤ ਨੂੰ, ਨਸ਼ਾ ਪੀੜਤ ਇਨਸਾਨ ਨੂੰ ਸੈਂਟਰ ਦੇ ਵਿੱਚ ਦਾਖਲ ਕਰਾ ਸਕਦੇ ਜੇ, ਉਹੀ ਕਰਾ ਦਿਓ। ਜਿੰਨੇ ਜੋਗੇ ਹੈਗੇ ਜੇ ਜ਼ਿੰਮੇਵਾਰੀ ਚੁੱਕ ਲਿਓ। ਜਿੱਥੇ ਅਸੀਂ ਆਪਣੇ ਧੀਆਂ ਪੁੱਤਾਂ ਦੇ ਕੰਮਾਂ 'ਚ ਜਦੋਂ ਘਾਟੇ ਪੈ ਜਾਂਦੇ ਆ, ਵਿਦੇਸ਼ ਤੋਂ ਵਾਪਸ ਮੁੜ ਆਉਂਦੇ ਆ, ਕੋਈ ਬਿਮਾਰੀ ਲੱਗ ਜਾਂਦੀ, ਅਸੀਂ ਕਰਜ਼ਾ ਚੁੱਕਦੇ, ਜ਼ਮੀਨਾਂ ਵੇਚਦੇ, ਘਰ ਗਹਿਣੇ ਪਾਉਂਦੇ। ਜੇਕਰ ਅਸੀਂ ਨਸ਼ਾ ਪੀੜਤ ਇੱਕ ਇਨਸਾਨ ਵੀ ਗੋਦ ਲੈ ਲਿਆ ਨਾ, ਸੋ ਜਿਵੇਂ ਕਹਿੰਦੇ ਨੇ, ਦੀਵਾ ਦੀਵਾ ਬਾਲ ਕੇ ਦੀਵਾਲੀ ਬਣਦੀ ਆ। ਆਓ ਅਸੀਂ ਉਹਨਾਂ ਭੈਣ ਭਰਾਵਾਂ ਨੂੰ ਗੋਦ ਲਈਏ, ਸੈਂਟਰਾਂ 'ਚ ਦਾਖਲ ਕਰਾਈਏ ਤੇ ਨਸ਼ਾ ਮੁਕਤ ਸਮਾਜ ਨੂੰ ਜਿਹੜੀ ਇਹ ਮੁਹਿੰਮ ਆ, ਉਹਨੂੰ ਕਾਮਯਾਬ ਕਰੀਏ। ਮੈਂ ਆਪਣੇ ਪੱਗ ਦਾ ਲੜ ਸਾਡੇ ਸੁਭਾਸ਼ ਸਹਿਗਲ ਜੀ, ਮਾਹੂ ਸਾਹਿਬ, ਜਿਨ੍ਹਾਂ ਨੇ ਆਪਣੀ ਜਾਨ ਦੀ ਪਰਵਾਹ ਨਹੀਂ ਕੀਤੀ, ਤਿੰਨ ਤਿੰਨ ਚਾਰ ਚਾਰ ਆਪਣੇ ਤੇ ਹਮਲੇ ਕਰਾ ਲਏ, ਪਰ ਇਹ ਅੱਜ ਵੀ ਡਟੇ ਨੇ। ਤੇ ਮੈਂ ਉਹਨਾਂ ਤਸਕਰਾਂ ਨੂੰ ਦੱਸਣਾ ਚਾਹੁੰਦਾ ਕਿ ਇਹ ਯਾਦ ਰੱਖਿਓ, ਇਹ ਪੰਜਾਬ ਦੀ ਧਰਤੀ ਆ, ਇੱਥੇ ਅਬਦਾਲੀਆਂ ਦੇ ਮੂੰਹ ਮੋੜਤੇ ਸੀ ਸਾਡੇ ਜਿਹੜੇ ਜਰਨੈਲ ਹੋਏ ਨੇ। ਜੇ ਗੁਰੂ ਨਾਨਕ ਪਾਤਸ਼ਾਹ ਆਏ ਜੇ ਬਾਬਰ ਆਇਆ ਤੇ ਗੁਰੂ ਨਾਨਕ ਪਾਤਸ਼ਾਹ ਆਏ, ਜੇ ਔਰੰਗਜ਼ੇਬ ਆਇਆ ਤੇ ਗੁਰੂ ਗੋਬਿੰਦ ਸਿੰਘ ਪਾਤਸ਼ਾਹ ਆਏ। ਅਸੀਂ ਵੀ ਉਹਨਾਂ ਦੇ ਦਿੱਤੇ ਉਪਦੇਸ਼ਾਂ ਤੇ ਚੱਲ ਕੇ ਜਿੰਨੇ ਜੋਗੇ ਵੀ ਹੈਗੇ ਆ, ਅਸੀਂ ਆਪਣੀ ਆਵਾਜ਼ ਨੂੰ ਬੁਲੰਦ ਕਰਾਂਗੇ। ਸੋ ਮੈਂ ਅਖੀਰ ਚ ਨਾਰਾ ਲਾਉਂਗਾ, ਨਸ਼ਿਆਂ ਦੀ ਲੱਗੀ ਅੱਗ ਰਲ ਕੇ ਬੁਝਾ ਲਈਏ, ਜਿਹੜੇ ਬਚੇ ਪੁੱਤ ਮਾਵਾਂ ਦੇ ਉਹੋ ਹੀ ਬਚਾ ਲਈਏ। ਸੋ ਸਾਰੇ ਭਾਈਚਾਰੇ ਨੂੰ ਅਪੀਲ ਕਰਦਾ ਕਿ ਆਓ ਇੱਕ ਹਿੰਦੂ, ਮੁਸਲਮਾਨ, ਸਿੱਖ ਜਾਂ ਈਸਾਈ ਬਣਨ ਤੋਂ ਪਹਿਲਾਂ ਇਨਸਾਨ ਬਣੀਏ। ਜੇਕਰ ਅਸੀਂ ਭਾਈਚਾਰੇ ਨੂੰ ਕਾਇਮ ਰੱਖਾਂਗੇ, ਕਿਉਂਕਿ ਏਕਤਾ 'ਚ ਬਲ ਹੁੰਦਾ, ਕੱਲਾ ਇਨਸਾਨ ਕੁਝ ਨਹੀਂ ਕਰ ਸਕਦਾ। ਸੋ ਆਓ ਸਾਂਝੀਵਾਲਤਾ ਦਾ ਇੱਕ ਨਾਰਾ ਬੁਲੰਦ ਕਰੀਏ, ਆਓ ਡਟ ਕੇ ਪਹਿਰਾ ਲਾਈਏ, ਖੁਸ਼ਹਾਲ ਸਮਾਜ ਬਣਾਈਏ, ਨਸ਼ਾ ਮੁਕਤ ਸਮਾਜ ਬਣਾਈਏ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।